ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਫਰਮਾਨ ਹਨ ਕਿ ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚਹਾਰੇ ਅਰਬੋ ਲੋਕ ਸਿਆਣੇ। ਕਿ ਜੋ ਪੰਜਾਬ ਦੇ ਉੱਤੇ ਔਖੀ ਘੜੀ ਆਈ ਹੈ, ਕੋਈ ਨਹੀਂ ਜਾਣਦਾ ਇਸ ਵਿੱਚ ਪਰਮਾਤਮਾ ਦਾ ਕੀ ਰਾਜ ਹੈ, ਕੀ ਰਮਜ਼ ਹੈ। ਚਾਹੇ ਭਾਵੇਂ ਕਿਸੇ ਬੰਦੇ ਵੱਲੋਂ ਬਣਾਈ ਗਈ ਹੋਵੇ, ਜਿਸ ਤਰ੍ਹਾਂ ਵੀ ਇਹ ਆਈ ਹੈ। ਲੇਕਿਨ ਮੈਂ ਹੁਣ ਆਪਣੇ ਵੀਰਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਇਸ ਔਖੇ ਵੇਲੇ ਦੂਰੋਂ ਦੂਰੋਂ ਸੰਗਤਾਂ ਵੱਲੋਂ ਰਲ ਕੇ ਇਕੱਠਿਆਂ ਕਰਕੇ ਰਾਸ਼ਨ ਹੜ੍ਹ ਪੀੜਤਾਂ ਲਈ ਲਿਆ ਕੇ ਵੰਡਿਆ ਜਾ ਰਿਹਾ ਹੈ। ਵੀਰੋ, ਇੱਕ ਗੱਲ ਦਾ ਧਿਆਨ ਰੱਖਿਓ ਕਿ ਮੈਂ ਹੁਣੇ ਕਿਸੇ ਦੇ ਨਾਲ ਗੱਲ ਕਰ ਰਿਹਾ ਸੀ ਤੇ ਮੈਨੂੰ ਇੱਕ ਗੱਲ ਸੁਣਨ ਵਿੱਚ ਆਈ ਕਿ ਰਮਦਾਸ ਦੇ ਲਾਗੇ ਕੋਈ ਪਿੰਡ ਹੈ, ਜਿੱਥੇ ਛੋਟੇ ਘਰਾਂ ਦੇ ਕੁਝ ਲੋਕ, ਜਿਨ੍ਹਾਂ ਕੋਲ ਨਾ ਕੋਈ ਡੰਗਰ ਹੈ, ਨਾ ਕੋਈ ਹੋਰ ਪਸ਼ੂ ਹੈ, ਲੇਕਿਨ ਫਿਰ ਵੀ ਉਹ ਫੀਡ ਦੀਆਂ ਬੋਰੀਆਂ, ਹੋਰ ਐਰਾ ਵਗੈਰਾ ਰਾਸ਼ਨ ਇਕੱਠਾ ਕਰ ਰਹੇ ਹਨ। ਇੱਥੋਂ ਤੱਕ ਸੁਣਨ ਤੱਕ 'ਚ ਆਇਆ ਹੈ ਕਿ ਸਾਲ ਸਾਲ ਦਾ ਉਹਨਾਂ ਨੇ ਰਾਸ਼ਨ ਇਕੱਠਾ ਕਰ ਲਿਆ ਹੈ ਇੱਦਾਂ ਹੀ ਲੈ ਲੈ ਕੇ। ਸੋ ਮੇਰੀ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰੋ, ਜਿਹੜੇ ਵੀ ਘਰ ਕਿਸੇ ਵੀ ਤਰ੍ਹਾਂ ਦੀ ਸੇਵਾ ਦਿੰਦੇ ਹੋ, ਇੱਕ ਵਾਰੀ ਪੁੱਛ ਪੜਤਾਲ ਕਰਕੇ ਫੇਰ ਹੀ ਸੇਵਾ ਦਿੱਤੀ ਜਾਵੇ, ਕਿਉਂਕਿ ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਣ, ਅਕਲੀ ਪੜ੍ਹ ਕੇ ਬੁਝੀਐ, ਅਕਲੀ ਕੀਚੈ ਦਾਨ। ਜੇ ਤੁਸੀਂ ਅਕਲ ਦੇ ਨਾਲ ਆਪਣਾ ਦਾਨ ਕਰੋਗੇ ਤਾਂ ਹੀ ਉਸ ਦਾ ਫਲ ਤੁਹਾਨੂੰ ਮਿਲਣਾ ਹੈ। ਲੇਕਿਨ ਕਈ ਬੇਸ਼ਰਮ ਲੋਕ ਜੋ ਇਹ ਔਖੀ ਘੜੀ ਦਾ ਵੀ ਫਾਇਦਾ ਚੁੱਕ ਰਹੇ ਹਨ ਕਿ ਅਸੀਂ ਆਪਣੇ ਘਰ ਭਰ ਲਈਏ, ਉਹਨਾਂ ਤੋਂ ਸਾਵਧਾਨ ਹੋ ਕੇ ਜਿਹੜੇ ਵੀ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਦੇ ਹੋ, ਜ਼ਰੂਰ ਪੁੱਛ ਪੜਤਾਲ ਕਰਕੇ ਫੇਰ ਹੀ ਕਿਸੇ ਤਰ੍ਹਾਂ ਦੀ ਸੇਵਾ ਉਹਨਾਂ ਨੂੰ ਦਵੋ, ਤਾਂ ਜੋ ਇਹ ਤੁਹਾਡੀ ਦਿੱਤੇ ਹੋਏ ਦਾਨ ਦਾ ਫਲ ਤੁਹਾਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।